ਜਿਸ ਤਰ੍ਹਾਂ ਉੱਨੀ ਸੌ ਚੁਰਾਸੀ ਦੇ ਵਿੱਚ ਕਤਲੋਗਾਰਤ ਹੋਈ, ਜੇ ਉਸ ਤਰ੍ਹਾਂ ਦਾ ਮਾਹੌਲ ਬਣਦਾ ਤਾਂ ਤੁਸੀਂ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਕੱਲ੍ਹ ਨੂੰ ਵਾਪਰ ਸਕਦਾ ਹੈ ਕਿ ਜਾਂ ਘਬਰਾਉਣ ਦੀ ਲੋੜ ਨਹੀਂ?
ਇਹ ਤਾਂ ਹਮੇਸ਼ਾ ਹੀ ਬੁਲਾਉਂਦੇ ਆ, ਹੁਣ ਵੀ ਜਿਹੜੇ ਝੂਠੇ ਮੁਕਾਬਲੇ ਆ ਉਹ ਕਿਸੇ ਨਾ ਕਿਸੇ ਬਹਾਨੇ ਥੱਲੇ ਕਰੀ ਜਾਂਦੇ ਆ। ਵੇਖੋ, ਇਹਨਾਂ ਨੇ ਜਿਹੜਾ ਇੱਕ ਜਿੰਨੀ ਕੁ ਲੋੜ ਆ ਉਹਦੇ ਮੁਤਾਬਕ ਇਹ ਸਾਰੇ ਮੁਕਾਬਲੇ ਮੁਕੂਬਲੇ ਬਣਾਉਣਾ ਦਾ ਇਹਨਾਂ ਨੇ ਸਿਲਸਿਲਾ ਬੰਦ ਹੀ ਨਹੀਂ ਕੀਤਾ। ਪਰ ਹੁਣ ਐਫ ਆਈ ਆਰ ਦਰਜ ਕਰਾ ਤਾਂ ਸਕਦਾ, ਪਰ ਬਣੂਗੀ ਜਿਹੜਾ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਸਰਕਾਰੀ ਗਾਰਡ ਲੈਣੇ ਪੈਂਦੇ ਆ, ਪੁਲਿਸ ਦੇ ਗਾਰਡ ਲਏ ਹੋਏ ਆ। ਕਿਉਂ ਲਏ ਆ ਉਹਨੇ, ਕਿਸ ਕਿਸ ਗੱਲ ਤੇ ਲਏ ਆ?
ਜੀ ਬਿਲਕੁਲ।
ਵਿਰੋਧ ਕਰਨ ਦੇ ਨਾਲ ਨਾਲ ਇਹ ਵੀ ਹੋਣਾ ਚਾਹੀਦਾ ਵੀ ਤੁਸੀਂ ਤੁਸੀਂ ਇਸ ਤੋਂ ਸਵਾਲ ਪੁੱਛੋ ਵੀ ਸਰਕਾਰਾਂ ਕਰ ਕੀ ਰਹੀਆਂ। ਪਰ ਜੇ ਕਰ ਇਹ ਆਪ ਆਪ ਹੀ ਪੁਲਿਸ ਦੀ ਮਰਜ਼ੀ ਬਗੈਰ ਨਹੀਂ ਹੁੰਦਾ। ਜੇ ਚਿੱਟਾ ਵਿਕਦਾ ਤਾਂ ਪੁਲਿਸ ਦੀ ਸਿੱਧੇ ਵਿੰਗੇ ਤਰੀਕੇ ਨਾਲ ਉਹਨਾਂ ਨੂੰ ਪਤਾ ਹੁੰਦਾ, ਜਾਂ ਕਿਤੇ ਕਈ ਬਹੁਤ ਥਾਵਾਂ ਉੱਤੇ ਤਾਂ ਉਹਨਾਂ ਦੇ ਥੱਲੇ ਵਾਲਾ ਸਟਾਫ, ਉੱਪਰਲਾ ਸਟਾਫ ਕਿਤੇ ਨਾ ਕਿਤੇ ਲੈਵਲ ਤੇ ਉਹਨਾਂ ਨਾਲ ਜੁੜਿਆ ਹੁੰਦਾ ਹੈਗਾ।
ਜੀ। AWAAZNAMA TV ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਜੋਗਾ ਸਿੰਘ ਅੱਜ ਵਿਸ਼ੇਸ਼ ਵਿਸ਼ੇ ਤੇ ਤੁਹਾਡੇ ਨਾਲ ਗੱਲਬਾਤ ਕਰਨ ਲਈ ਹਾਜ਼ਰ ਹੋਇਆ ਹਾਂ। ਜੋ ਪੰਜਾਬ ਦੇ ਵਿੱਚ ਇੱਕ ਮੁੱਦਾ ਬਹੁਤ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ ਕਿ ਸਰਕਾਰ ਕਹਿੰਦੀ ਕਿ ਇੱਕ ਲੱਖ ਮੁੰਡਾ ਮਾਰਨਾ, ਪਰ ਅਸਲ ਦੇ ਵਿੱਚ ਇਹ ਅਫਵਾਹ ਹੈ ਜਾਂ ਸੱਚ ਹੈ, ਇਸ ਬਾਰੇ ਅਸੀਂ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਜੁੜੇ ਨੇ ਜਸਪਾਲ ਸਿੰਘ ਸਿੱਧੂ ਜੀ, ਸੀਨੀਅਰ ਪੱਤਰਕਾਰ, ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਵੇਲੇ ਪੱਤਰਕਾਰੀ ਨੂੰ ਬਹੁਤ ਨਜ਼ਦੀਕ ਤੋਂ ਦੇਖਿਆ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਧੰਨਵਾਦ।
ਜਸਪਾਲ ਸਿੰਘ ਸਿੱਧੂ ਜੀ, ਸਭ ਤੋਂ ਪਹਿਲਾਂ ਸਾਨੂੰ ਦੱਸੋ ਕਿ ਜਿਹੜਾ ਇਹ ਮਿਸ਼ਨ ਪ੍ਰਹਾਰ ਵਾ, ਇਹ ਸਰਕਾਰ ਦੱਸ ਰਹੀ ਹੈ ਸੁਰੱਖਿਆ ਮੁਹਿੰਮ, ਪਰ ਤੁਹਾਡੇ ਮੁਤਾਬਕ ਕੀ ਉੱਨੀ ਸੌ ਚੁਰਾਸੀ ਤੋਂ ਬਾਅਦ ਵਰਤੀ ਗਈ ਉਸੇ ਤਰ੍ਹਾਂ ਦੀ ਰਣ- ਰਣਨੀਤੀ ਹੈ ਜਾਂ ਨਵਾਂ ਰੂਪ ਹੈ ਕੋਈ?
ਦੇਖੋ, ਜਿਹੜੀ ਰਣਨੀਤੀ ਆ ਉਹਦੇ 'ਚ ਕੋਈ ਲੰਬਾ ਚੌੜਾ ਫਰਕ ਤਾਂ ਹੈ ਨਹੀਂ। ਜਿਹੜੀ ਉਹਨਾਂ ਦਿਨਾਂ 'ਚ ਹੁੰਦੀ ਸੀਗੀ ਰਣਨੀਤੀ ਵੀ ਅਸੀਂ ਦਬਾਉਣਾ ਇਹਨਾਂ ਨੂੰ, ਦਬਾ ਕੇ ਰੱਖਣਾ ਤੇ ਖਾੜਕੂਆਂ ਨੂੰ ਜਾਂ ਮੁੰਡਿਆਂ ਨੂੰ, ਨੌਜਵਾਨਾਂ ਨੂੰ, ਜ਼ਰੂਰੀ ਨਹੀਂ ਖਾੜਕੂ ਹੋਣ ਜਿਹੜੇ ਨੌਜਵਾਨਾਂ ਤੇ ਡਰ ਤੇ ਸਹਿਮ ਪਾਉਣਾ ਤੇ ਇਹਨਾਂ ਨੂੰ ਧਮਕਾਉਣਾ ਤੇ ਅੰਗਰੇਜ਼ੀ 'ਚ ਆਪਾਂ ਟੈਰਰ ਕਹਿੰਦੇ ਹਾਂ, ਟੈਰਰ ਫੈਲਾਉਣਾ ਤੇ ਪੁਲਿਸ ਦਾ ਪੂਰਾ ਦਬਦਬਾ ਹੋਵੇ ਉਹ, ਤੇ ਇਹ ਸਾਰਾ ਕੁਝ ਉਹਨਾਂ ਨੇ ਕਰਨ ਦਾ ਜਿਹੜੀ ਨੀਤੀ ਪੁਰਾਣੀ ਚੱਲੀ ਆਉਂਦੀ ਹੈ, ਖਾਸ ਕਰਕੇ ਅੱਸੀਵੇਂ ਦੀ, ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ ਦੀ ਚੱਲੀ ਆਉਂਦੀ ਹੈ, ਉਹੀ ਨੀਤੀ ਹੈ।
ਜੀ। ਜੀ ਜੀ। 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 ਜੀ।
ਕਦੇ ਉਹਨੂੰ ਹੋਰ ਨਾਂ ਦੇ ਦਿੰਦੇ ਆ।
ਜੀ।
ਐਤਕੀ ਜਿਹੜਾ ਨਾਂ ਦਿੱਤਾ ਪ੍ਰਹਾਰ ਦਾ, ਹਿੰਦੀ ਦਾ ਸ਼ਬਦ ਹੈ ਤੇ ਹਿੰਦੀ ਦੇ ਵਿੱਚ ਪ੍ਰਹਾਰ ਹੁੰਦਾ ਮਤਲਬ ਕਿ ਘੇਰਾਬੰਦੀ ਕਰ ਲੈਣੀ ਤੇ ਅਟੈਕ ਕਰਨਾ, ਹਮਲਾਵਰ ਕਰਨਾ, ਹਮਲਾ।
ਜੀ।
ਤੇ ਹੁਣ ਗੈਂਗਸਟਰਾਂ ਉੱਤੇ ਜਿਹੜਾ ਹਮਲਾ ਪ੍ਰਹਾਰ ਹੈ, ਮਤਲਬ ਕਿ ਵੀ ਉਹਨਾਂ ਉੱਤੇ ਪੂਰਾ ਹਮਲਾ ਕਰਨਾ, ਉਹਨਾਂ ਨੂੰ ਘੇਰਾਬੰਦੀ ਕਰਨੀ, ਉਹਨਾਂ ਨੂੰ ਲੱਭਣਾ
ਜੀ।
ਜੀ।
ਇਹ ਜਿਹੜਾ ਸਾਰਾ ਤੇ ਇਸ ਇਸ ਇਹ ਇਹਨਾਂ ਨੇ ਸ਼ੁਰੂ ਕੀਤਾ ਗੈਂਗਸਟਰ ਦੇ ਨਾਂ ਤੇ ਤੇ ਗੈਂਗਸਟਰ ਦੇ ਨਾਂ ਨਾਲੋਂ ਇਹਦੇ ਪਿੱਛੇ ਇਹਦਾ ਇਹ ਇਹ ਜਿਹੜਾ ਆਪਰੇਸ਼ਨ ਹੈ, ਇਹਦੇ ਪਿੱਛੇ ਬਹੁਤਾ ਉਹਨਾਂ ਦਾ ਮਤਲਬ ਇਹੀ ਹੈ ਵੀ ਇਹ ਇਹਨਾਂ ਨੇ ਸਿਆਸੀ ਜਿਹੜੀਆਂ ਚੋਣਾਂ ਹੋ ਰਹੀਆਂ ਸਤਾਈ ਦੀਆਂ, ਉਹਨੂੰ ਮੁੱਖ ਰੱਖ ਕੇ ਇਹ ਸਾਰਾ ਕੁਝ ਕੀਤਾ।
ਜੀ। ਜੀ। ਜੀ।
ਤੇ ਇਹਨਾਂ ਨੇ ਇੱਕ ਤਰ੍ਹਾਂ ਦਾ ਸਮਾਜ ਨੂੰ ਵੰਡਣਾ ਹੁੰਦਾ ਤਾਂ ਕਿ ਜਿਹੜਾ ਗੈਰ ਸਿੱਖ ਪੰਜਾਬੀ ਹੈ ਜਾਂ ਇੱਥੋਂ ਦਾ ਲੋਕਲ ਬੰਦਾ, ਉਹ ਕਹੇ ਵੀ ਆਹ ਸਾਨੂੰ ਜਿਹੜੀ ਹੁਣ ਵਾਲੀ ਸਰਕਾਰ ਹੈ, ਆ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਤੇ ਇਹਨਾਂ ਦੀ ਪੁਲਿਸ ਹੈ, ਇਹੀ ਸਾਨੂੰ ਬਚਾ ਸਕਦੀ ਹੈ।
ਜੀ ਜੀ
ਇਸ ਕਰਕੇ ਉਹ ਫਿਰ ਵੀ ਕਹਿਣ ਵੀ ਇਸੇ ਸਰਕਾਰ ਨੂੰ ਦੁਬਾਰਾ ਲਿਆਓ ਜਾਂ ਇਹਨਾਂ ਨੂੰ ਵੋਟਾਂ ਪਾਓ ਤੇ ਇਹ ਗੱਲ ਹੈ ਬਾਤ ਹੈ।
ਜੀ।
ਤੇ ਉਹਨਾਂ ਨੇ ਇੱਕ ਦੂਜਾ ਗੱਲ ਖੜੀ ਕਰਕੇ ਰੱਖਣੀ ਹੈ ਵੀ ਇੱਥੋਂ ਵਾਲੇ ਜਿਹੜੇ ਇੱਥੋਂ ਦਾ ਜਿਹੜਾ ਲਾ ਐਂਡ ਆਰਡਰ ਹੈ, ਅਮਨ ਸ਼ਾਂਤੀ ਹੈ ਉਹਨੂੰ ਡਰ ਸਾਰਾ ਸਿੱਖਾਂ ਤੋਂ ਹੈ, ਸਿੱਖਾਂ ਦੇ ਨੌਜਵਾਨਾਂ ਤੋਂ ਹੈ।
ਜੀ,
ਤੇ ਹਾਲਾਂਕਿ ਉਹਨਾਂ ਨੇ ਜਿਵੇਂ ਜਿਵੇਂ ਲਗਾਤਾਰ ਲੱਗੇ ਆ ਤਸ਼ੱਦਦ ਕਰਨ, ਤੇ ਉਹਨਾਂ ਤੇ ਤਸ਼ੱਦਦ ਉਸੇ ਤਰੀਕੇ ਦਾ ਜਿਵੇਂ ਅੱਜ ਕੱਲ੍ਹ ਇੱਕ ਦੂਜੀ ਇੱਕ ਹੋਰ ਮਾਈਨੋਰਿਟੀ ਹੈ ਮੁਸਲਮਾਨ, ਘੱਟ ਗਿਣਤੀ ਹੈ, ਉਹਨਾਂ ਤੇ ਹੋ ਰਿਹਾ ਘੱਟ ਗਿਣਤੀ ਦੇ ਬੜੀ ਇਹ ਖਤਰਨਾਕ ਕਿਸਮ ਦੀ ਇਹ ਖੇਲ ਹੈ, ਸਿਆਸਤ ਹੈ ਮੁਸਲਮਾਨ ਇੱਥੇ ਇਸ ਮੁਲਕ ਦੇ ਵਿੱਚ ਉਹ ਬਿਨਾਂ ਪਾਵਰ ਤੋਂ ਹੈ, ਤਾਕਤ ਤੋਂ ਬਾਹਰ ਹੈ।
ਜੀ। ਜੀ।
ਉਹ ਕਦੇ ਵੀ ਉਹਨਾਂ ਦੇ ਬੰਦੇ ਇਲੈਕਟ ਹੋ ਕੇ ਨਹੀਂ ਆਉਂਦੇ, ਉਹਨਾਂ ਦੀ ਕੋਈ ਪਾਰਟੀ ਨਹੀਂ ਹੈ ਫੇਰ ਵੀ ਐਂ ਪੇਸ਼ ਕੀਤਾ ਜਾਂਦਾ ਹੋਊਗਾ ਉਹਨਾਂ ਨੂੰ ਵੀ ਇਹ ਇਹ ਮੁਸਲਮਾਨਾਂ ਤੋਂ ਦੇਸ਼ ਨੂੰ ਬੜਾ ਖਤਰਾ ਹੈ ਜੀ ਇਹ ਪਾਕਿਸਤਾਨੀ ਹੈ, ਪਾਕਿਸਤਾਨ ਨਾਲ ਉਹਨਾਂ ਨਾਲ ਹਮਦਰਦੀ ਰੱਖਦੇ ਹੈ ਤੇ ਇਹੋ ਜਿਹੀਆਂ ਫਜ਼ੂਲ ਗੱਲਾਂ ਕਰਕੇ ਵੀ ਜੇ ਇਹਨਾਂ ਨੂੰ ਅਸੀਂ ਕੰਟਰੋਲ ਕਰਕੇ ਰੱਖਾਂਗੇ, ਦੇਸ਼ ਬਹੁਤ ਵੱਡੀ ਅੱਬਾ ਤਰੱਕੀ ਕਰੇਗਾ ਤੇ ਇੱਥੇ ਸ਼ਾਂਤੀ ਰਹੂਗੀ।
ਜੀ। ਜੀ, ਜੀ। ਜੀ,
ਜਾਣ ਬੁੱਝ ਕੇ ਉਹਨੂੰ ਟਾਰਗੇਟ ਕਰੀ ਜਾਂਦਾ, ਉਹ ਆਪਣੀ ਵਿਚਾਰੇ ਜਾਨ ਲੁਕਾਉਂਦੇ ਫਿਰਦੇ ਆ ਤੇ ਸਿੱਖ ਤਾਂ ਬਹੁਤ ਘੱਟ ਗਿਣਤੀ 'ਚ ਹੈ।
ਜੀ।
ਇਹਨਾਂ ਦੇ ਕਿਸੇ ਵੇਲੇ ਜੋ ਚੱਲੀ ਸੀ ਖਾੜਕੂ ਲਹਿਰ, ਹੁਣ ਇਸ ਵਕਤ ਕੋਈ ਇਸ ਕਿਸਮ ਦੀ ਗੱਲਬਾਤ ਨਹੀਂ ਹੈ ਤੇ ਜਾਣ ਬੁੱਝ ਕੇ ਹੀ ਹੁਣ ਗੈਂਗਸਟਰ ਦੇ ਨਾਂ ਤੇ, ਕਿਉਂਕਿ ਇਹ ਸਾਬਤ ਤਾਂ ਕਰ ਨਹੀਂ ਸਕਦੇ ਵੀ ਇਹ ਕੋਈ ਉਸ ਕਿਸਮ ਦੀ ਖਾੜਕੂ ਲਹਿਰ ਹੈ ਜਿਹਦਾ ਜਿਹਦਾ ਸਿੱਖਾਂ ਦੀ ਜਿਹਦੇ ਤੋਂ ਸਰਕਾਰਾਂ ਨੂੰ ਡਰ ਹੈ ਜਾਂ ਅਮਨ ਸ਼ਾਂਤੀ ਦੀ ਪੰਜਾਬ ਨੂੰ ਡਰ ਹੈ ਇਸ ਕਰਕੇ ਹੁਣ ਇਹਨਾਂ ਨੇ ਗੈਂਗਸਟਰ ਕਹਿਤਾ।
ਜੀ। ਜੀ।
ਗੈਂਗਸਟਰ ਇਹ ਆਪ ਹੀ ਪੈਦਾ ਕਰਦੇ ਆ ਪੁਲਿਸ ਤੋਂ ਬਗੈਰ ਗੈਂਗਸਟਰ ਰਹਿ ਹੀ ਨਹੀਂ ਸਕਦਾ ਸਮਗਲਰ ਵੀ ਪੁਲਿਸ ਤੋਂ ਬਗੈਰ ਨਹੀਂ ਬਚ ਸਕਦਾ।
ਜੀ। ਜੀ।
ਹਾਂਜੀ।
ਜੀ ਸਿੱਧੂ ਜੀ, ਤੁਹਾਨੂੰ ਕੀ ਲੱਗਦਾ ਕਿ ਜਿਹੜਾ ਹੁਣ ਗੈਂਗਸਟਰਾਂ ਦਾ ਨਾਮ ਵਰਤ ਕੇ ਬੇਦੋਸ਼ੇ ਨਿਰਦੋਸ਼ੇ ਮੁੰਡਿਆਂ ਨੂੰ ਤੇ ਪਰਚੇ ਕਰ ਰਹੇ ਆ, ਜਾਂ ਪਿੱਛੇ ਜੇ ਵੀਡੀਓ ਵਾਇਰਲ ਹੋਈ ਹੁਣ ਥੋੜੇ ਦਿਨਾਂ ਦੀ ਗੱਲ ਆ ਜਿਹੜੀ ਆਪਣੀ ਕੱਲ੍ਹ ਦੀ, ਕਿ ਲੁਧਿਆਣੇ ਦੇ ਵਿੱਚ ਜਿਹੜੀ ਸੰਤਾਂ ਦੀ ਫੋਟੋ ਲਾਉਣ ਦੇ ਉੱਤੇ ਉਸ ਨਾਲ ਬਹੁਤ ਬੱਤਰ ਸਲੂਕ ਕੀਤਾ ਗਿਆ, ਤੇ ਉਸ ਨੂੰ ਤੁਸੀਂ ਕਿਸ ਨਜ਼ਰ ਨਾਲ ਦੇਖਦੇ ਹੋ?
ਦੇਖੋ, ਇਹਨਾਂ ਨੇ ਦੋ ਤਿੰਨ ਘਟਨਾਵਾਂ ਬੜੀਆਂ ਮਾੜੀਆਂ ਕੀਤੀਆਂ ਜਿਹਦੇ ਤੋਂ ਲੋਕ ਡਰ ਵੀ ਗਏ ਆ, ਸਹਿਮ ਵੀ ਗਏ ਆ। ਇੱਕ ਤਾਂ ਲੁਧਿਆਣੇ ਵਾਲੇ ਬਹੁਤ ਮਾੜੀ ਅਣਮਨੁੱਖੀ ਉਹ ਗੱਲਬਾਤ ਕੀਤੀ ਹੈ ਇਹਨਾਂ ਨੇ, ਬੰਦੇ ਨੂੰ, ਡਰਾਈਵਰ ਨੂੰ ਕੁੱਟਿਆ, ਸੰਤਾਂ ਦੀ ਫੋਟੋ ਤੇ ਸਪੈਸ਼ਲ ਆਬਜੈਕਸ਼ਨ ਲਾਇਆ, ਜਦੋਂ ਕਿ ਸਟਿੱਕਰ ਸੰਤਾਂ ਦੇ ਬੜੀ ਦੇਰ ਦੇ ਲੱਗੇ ਹੋਏ ਆ, ਕੋਈ ਅੱਜ ਕੋਈ ਨਵੀਂ ਗੱਲ ਨਹੀਂ ਹੈ।
ਜੀ। ਕੁੱਟਿਆ, ਜੀ
ਦੂਸਰੀ ਗੱਲ, ਉਹਨਾਂ ਨੇ ਦਰਬਾਰ ਸਾਹਿਬ ਵਿੱਚੋਂ ਜਿਹੜੇ ਕੋਈ ਪਿਓ ਪੁੱਤ ਸੀਗੇ ਜਿਨ੍ਹਾਂ ਦੇ ਉੱਤੇ ਕੇਸ ਕੋਈ ਹੋਊਗਾ ਇਹ ਵੀ ਨਹੀਂ ਪਤਾ, ਕੋਈ ਉਹ ਕਹਿੰਦੇ ਜ਼ਮੀਨ ਦਾ ਰੌਲਾ ਜਾਂ ਕਿਸੇ ਹੋਰ ਚੀਜ਼ ਦਾ, ਉੱਥੋਂ ਅੰਦਰੋਂ ਸਫੈਦ ਕੱਪੜਿਆਂ ਵਿੱਚ ਆ ਕੇ ਪੁਲਿਸ ਨੇ ਬਗੈਰ ਵਰਦੀ ਆ ਕੇ ਉਹਨਾਂ ਨੂੰ ਘੜੀਸ ਕੇ ਇੱਥੇ ਲੈ ਜਾਣਾ, ਤੇ ਪੁਲਿਸ ਵੇਟ ਨਹੀਂ ਸੀ ਕਰ ਸਕਦੀ?
ਜੀ
ਉਹਨਾਂ ਦਰਬਾਰ ਸਾਹਿਬ ਅੰਦਰ ਰਹਿਣਾ ਨਹੀਂ ਸੀ? ਐਸ ਜੀ ਪੀ ਸੀ ਨੂੰ ਨਾਲ ਲੈਂਦੀ, ਐਸ ਜੀ ਪੀ ਸੀ ਦੇ ਅਫਸਰਾਂ ਨੂੰ ਨਾਲ ਲੈਂਦੀ, ਸ਼੍ਰੋਮਣੀ ਕਮੇਟੀ ਦੇ ਉਹਨਾਂ ਨੂੰ ਲੈ ਕੇ, ਤੇ ਫਿਰ ਉਹਨਾਂ ਨੂੰ ਤੁਸੀਂ ਫੜ ਸਕਦੇ ਸੀ, ਬਾਹਰ ਫੜ ਸਕਦੇ ਸੀ, ਦਰਬਾਰ ਸਾਹਿਬ 'ਚ ਨਹੀਂ ਸੀ ਜਾਣਾ ਚਾਹੀਦਾ।
ਜੀ ਬਿਲਕੁਲ। ਜੀ।
ਇਹ ਵੀ ਆਪਣੇ ਆਪ 'ਚ ਬਹੁਤ ਵੱਡੀ ਮਾੜੀ ਘਟਨਾ ਹੈਗੀ ਆ। ਇਸ ਕਿਸਮ ਦੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਤੇ ਉਹਨਾਂ ਨੂੰ ਲੋਕਾਂ ਨੂੰ ਐਂ ਲੱਗਦਾ ਵੀ ਫਿਰ ਇਹ ਬਹੁਤ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਦਾ ਇਹ ਨੁਕਸਾਨ ਕਰਨਗੇ, ਸਿੱਖ ਨੌਜਵਾਨੀ ਦਾ ਨੁਕਸਾਨ ਕਰਨਗੇ।
ਜੀ।
ਤੇ ਇਸ ਕਰਕੇ ਪਰ ਜੇ ਕਰ ਇਹ ਆਪ ਆਪ ਹੀ ਪੁਲਿਸ ਦੀ ਮਰਜ਼ੀ ਬਗੈਰ ਨਹੀਂ ਹੁੰਦਾ। ਜੇ ਚਿੱਟਾ ਵਿਕਦਾ ਤਾਂ ਪੁਲਿਸ ਵੀ ਸਿੱਧੇ ਵਿੰਗੇ ਤਰੀਕੇ ਨਾਲ ਉਹਨਾਂ ਨੂੰ ਪਤਾ ਹੁੰਦਾ, ਜਾਂ ਕਿਤੇ ਕਈ ਬਹੁਤ ਥਾਵਾਂ ਉੱਤੇ ਤਾਂ ਉਹਨਾਂ ਦੇ ਥੱਲੇ ਵਾਲਾ ਸਟਾਫ, ਉੱਪਰਲਾ ਸਟਾਫ ਕਿਤੇ ਨਾ ਕਿਤੇ ਲੈਵਲ ਤੇ ਉਹਨਾਂ ਨਾਲ ਜੁੜਿਆ ਹੁੰਦਾ ਹੈਗਾ ਜਾਂ ਉਹਨਾਂ ਦੀ ਮਦਦ ਕਰਦਾ ਸਮਗਲਰਾਂ ਦੀ, ਇਹ ਸਾਰੇ ਹੀ ਚੱਲਦਾ ਹੈਗਾ।
ਜੀ। ਜੀ। ਠੀਕ ਹੈ
ਤੇ ਇਸ ਕਰਕੇ ਫਿਰ ਇੱਕ ਦੂਜੀ ਗੱਲ, ਇਹਨਾਂ ਨੂੰ ਸਭ ਪਤਾ ਹੁਣ ਅੱਜ ਕੱਲ੍ਹ ਵੀ ਇਹ ਨਾਲ ਹਥਿਆਰ ਵੀ, ਜੇ ਚਿੱਟਾ ਵੇਚਣ ਵਾਲਾ, ਚਿੱਟਾ ਵੇਚਣ ਵਾਲੇ ਬੰਦੇ ਨਾਲ ਨਾਲ ਹਥਿਆਰ ਵੀ ਦੇ ਦਿੰਦੇ ਆ। ਤੇ ਇਹ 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 ਫਿਰ ਜਿਹੜੇ ਨੌਜਵਾਨ ਮੁੰਡੇ ਆ ਛੋਟੀ ਉਮਰ ਦੇ, ਉਹਨਾਂ ਲਈ ਹਥਿਆਰ ਬੜਾ ਜ਼ਿਆਦਾ ਬੜਾ ਜ਼ਿਆਦਾ ਖਿੱਚ ਦਾ ਕਾਰਨ ਹੁੰਦਾ।
ਜੀ।
ਹਥਿਆਰ ਦੇਤਾ ਤੇ ਫਿਰ ਉਹ ਇਹ ਗੈਂਗਸਟਰ ਦੇ ਦੁਨੀਆ ਦੇ ਵਿੱਚ ਉਹ ਸ਼ਾਮਲ ਹੋ ਜਾਂਦੇ ਆ, ਤੇ ਫਿਰ ਉਹਨਾਂ ਤੇ ਕੇਸ ਕੂਸ ਪਾ ਦਿੰਦੇ ਆ ਸਾਰੇ, ਫਿਰ ਉਹ ਪੱਕਾ ਕਰ ਦਿੰਦੇ ਆ।
ਜੀ।
ਹੁਣ ਇਹਦੇ ਥੱਲੇ ਆਪ ਪਹਿਲਾਂ ਹੀ ਕਹਿੰਦੇ ਆ ਵੀ ਅਸੀਂ ਸੈਂਤੀ ਸੌ ਬੰਦਾ ਫੜ ਲਿਆ, ਬੜੀ ਥਾਵਾਂ ਤੇ ਰੇਡ ਮਾਰਤੇ।
ਜੀ।
ਹੁਣ ਸਵਾਲ ਇਹ ਹੈ ਵੀ ਪੰਜਾਬ ਦੇ ਵਿੱਚ ਕੋਈ ਵੀ ਪਾਰਟੀ ਇਹਨਾਂ ਲਈ ਤਾਂ ਬੋਲਦੀ ਨਹੀਂ, ਸਿਆਸੀ ਪਾਰਟੀ।
ਜੀ।
ਅਕਾਲੀ ਦਲ ਨੇ ਤਾਂ ਪਹਿਲਾਂ ਹੀ ਇਹ ਸਾਰਾ ਕੰਮ ਕੀਤਾ ਹੈਗਾ, ਇਸ ਕਰਕੇ ਉਹ ਤਾਂ ਬੋਲਦੀ ਨਹੀਂ। ਸ਼੍ਰੋਮਣੀ ਕਮੇਟੀ ਉਹਨਾਂ ਦੇ ਨਾਲ ਹੀ ਜੁੜੀ ਹੋਈ, ਅਕਾਲੀ ਦਲ ਦੇ ਕੰਟਰੋਲ 'ਚ ਹੈ। ਇਸ ਕਰਕੇ ਜਿਹੜੀ ਆਹ ਘਟਨਾ ਹੋਈ ਹੈ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਪਰਕਰਮਾ 'ਚੋਂ ਲੈ ਕੇ ਬੰਦੇ ਲਿਜਾਣ ਵਾਲੀ ਖਿੱਚ ਕੇ ਪੁਲਿਸ ਵੱਲੋਂ, ਉਹਦੇ ਉੱਤੇ ਹਜੇ ਤੱਕ ਕੋਈ ਬਿਆਨ ਨਹੀਂ ਦਿੱਤਾ।
ਜੀ। ਠੀਕ।
ਆਹ ਬੜਾ ਪਤਾ ਨਹੀਂ ਕਿਸ ਤਰੀਕੇ ਨਾਲ ਲੁਧਿਆਣੇ ਬਹੁਤਾ ਜ਼ਿਆਦਾ ਹਾਹਾਕਾਰ ਮੱਚ ਗਈ ਤਾਂ ਅਕਾਲ ਤਖਤ ਦੇ ਜਥੇਦਾਰ ਨੇ ਫਿਰ ਐਫ ਆਈ ਆਰ ਦਰਜ ਕਰਾਈ ਹੈ।
ਜੀ।
ਤੇ ਇਹ ਪਰ ਹੁਣ ਐਫ ਆਈ ਆਰ ਦਰਜ ਕਰਾ ਤਾਂ ਸਕਦੇ, ਪਰ ਬਣੂ ਕੀ? ਜਿਹੜਾ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਸਰਕਾਰੀ ਗਾਰਡ ਲੈਣੇ ਪੈਂਦੇ ਆ, ਪੁਲਿਸ ਦੇ ਗਾਰਡ ਲਏ ਹੋਏ ਆ। ਕਿਉਂ ਲਏ ਆ ਉਹਨੇ, ਕਿਸ ਕਿਸ ਗੱਲ ਤੇ ਲਏ ਆ?
ਜੀ ਬਿਲਕੁਲ। ਜੀ।
ਤੋ ਇਸ ਕਰਕੇ ਜੇ ਸਿੱਖਾਂ ਦਾ ਇਸ ਪੋਜੀਸ਼ਨ ਤੇ ਅਕਾਲ ਤਖਤ ਦੇ ਜਥੇਦਾਰ ਤੇ ਉਹਨੂੰ ਫੇਰ ਸਿੱਖਾਂ ਤੋਂ ਹੀ ਡਰ ਹੈ ਜਾਂ ਇਸ ਕਿਸਮ ਦੇ ਮਾਹੌਲ 'ਚ ਹੈਗਾ, ਤਾਂ ਫੇਰ ਤਾਂ ਬੜੀ ਹੈਰਾਨੀ ਦੀ ਗੱਲ ਹੈ।
ਜੀ।
ਫੇਰ ਤਾਂ ਇਹ ਲੱਗਦਾ ਵੀ ਸਾਜ਼ਿਸ਼ਾਂ ਚੱਲ ਰਹੀਆਂ ਇੱਧਰ ਇੱਧਰ, ਉਹ ਸਾਜ਼ਿਸ਼ਾਂ ਵਿੱਚ ਸਾਰਿਆਂ ਨੂੰ ਫਸਾਈ ਜਾਂਦੇ ਆ।
ਤੁਹਾਨੂੰ ਕੀ ਲੱਗਦਾ ਕਿ ਜੇ ਇਹ ਅਫਵਾਹ ਆ ਤੇ ਸਰਕਾਰ ਇਸ ਤੇ ਖੁੱਲ੍ਹ ਕੇ ਪ੍ਰੈਸ ਕਾਨਫਰੰਸ ਕਿਉਂ ਨਹੀਂ ਕਰ ਰਹੀ? ਮਤਲਬ ਆਮ ਲੋਕਾਂ ਨੂੰ ਦੱਸਣਾ ਚਾਹੀਦਾ ਕਿ ਤੁਸੀਂ ਡਰੋ ਨਾ, ਇਹ ਮਤਲਬ ਇੱਕ ਮਿਸ਼ਨ ਪ੍ਰਹਾਰ ਦਾ ਹੀ ਰੂਪ ਆ। ਕਿਤੇ ਨਾ ਕਿਤੇ ਇਸ ਦੇ ਵਿੱਚ ਕੋਈ ਦੂਸ਼ਣਬਾਜ਼ੀ ਜਾਂ ਹੋਰ ਕੁਝ ਇਹੋ ਜਿਹੀਆਂ ਵਤੀਰੇ।
ਦੇਖੋ, ਪ੍ਰਹਾਰ ਜੇ ਅਸੀਂ ਸ਼ਬਦ ਨੂੰ ਲਈਏ ਤਾਂ ਉਹਦੇ 'ਚ ਪ੍ਰਾਪੋਗੰਡਾ ਵੀ ਕਰਨਾ ਹੁੰਦਾ ਵੀ ਪ੍ਰਾਪੋਗੰਡਾ ਵੀ ਹੋ ਜੇ, ਸਹਿਮ ਦੇ ਲਈ ਸ਼ਬਦਾਵਲੀ ਵੀ ਹੋ ਜੇ, ਲੋਕਾਂ ਦੇ ਮਨ 'ਚ ਵੀ ਜਾ ਵੜੇ ਵੀ ਆਹ ਸਾਡੇ ਤੇ ਸਪੈਸ਼ਲ ਆਲ ਆਊਟ ਅਟੈਕ ਹੈ, ਜਿਹਨੂੰ ਪ੍ਰਹਾਰ ਨੂੰ ਕਹਿੰਦੇ ਹੁੰਦੇ ਆ ਨਾ, ਸਮੁੱਚਾ ਹਮਲਾ ਸਾਰਾ ਉਸ ਤੇ।
ਜੀ ਜੀ
ਤੇ ਉਹ ਜਾਣ ਕੇ ਨਹੀਂ ਕਰਦੇ, ਉਹ ਕਹਿੰਦੇ ਸਾਨੂੰ ਫਾਇਦਾ ਇਹੀ ਤਾਂ ਅਸੀਂ ਕਰਨਾ ਚਾਹੁੰਦੇ ਹਾਂ, ਇਹੀ ਤਾਂ ਉਹ ਕਰਨਾ ਚਾਹੁੰਦੇ ਆ।
ਜੀ
ਤੇ ਬਾਕੀ ਸਾਡੀਆਂ ਪਾਰਟੀਆਂ, ਸਿੱਖ ਜਥੇਬੰਦੀਆਂ ਕੁਛ ਤਾਂ ਗੱਲ ਕਰਨ, ਤੇ ਉਹ ਨਹੀਂ ਕਰਦੀਆਂ, ਚੁੱਪ ਹੈ ਬੈਠੀਆਂ। ਕੋਈ ਬਾਹਰ ਇੱਥੇ ਇਹ ਠੀਕ ਹੈ, ਲੁਧਿਆਣੇ ਕਾਫੀ ਆਈਆਂ ਜਥੇਬੰਦੀਆਂ, ਉਹ ਚੰਗਾ ਹੋਇਆ ਕੰਮ ਤੇ ਉੱਥੇ ਕੁਛ ਐਕਸ਼ਨ ਵੀ ਹੋ ਗਿਆ।
ਜੀ
ਤੇ ਇਹ ਜਿਹਾ ਜਿਹੜਾ ਸਟੇਟਮੈਂਟ ਹੈ, ਸਟੇਟਮੈਂਟ ਦਾ ਸਾਡੇ ਜਵਾਬ ਦੇਣਾ ਚਾਹੀਦਾ।
ਜੀ। ਤੇ ਜੇਕਰ ਤੁਹਾਨੂੰ ਲੱਗਦਾ ਕੱਲ੍ਹ ਨੂੰ ਕਿਸੇ ਬੇਦੋਸ਼ੇ ਜਾਂ ਨਿਰਦੋਸ਼ ਜਿਹੜਾ ਸਿੱਖ ਨੌਜਵਾਨ ਵਾ, ਜਿਸ ਤਰ੍ਹਾਂ ਉੱਨੀ ਸੌ ਚੁਰਾਸੀ ਦੇ ਵਿੱਚ ਕਤਲੋਗਾਰਤ ਹੋਈ, ਜੇ ਉਸ ਤਰ੍ਹਾਂ ਦਾ ਮਾਹੌਲ ਬਣਦਾ ਤਾਂ ਤੁਸੀਂ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਕੱਲ੍ਹ ਨੂੰ ਵਾਪਰ ਸਕਦਾ ਹੈ ਕਿ ਜਾਂ ਘਬਰਾਉਣ ਦੀ ਲੋੜ ਨਹੀਂ?
ਨਹੀਂ ਨਹੀਂ ਨਹੀਂ, ਇਹ ਤਾਂ ਹਮੇਸ਼ਾ ਹੀ ਬੁਲਾਉਂਦੇ ਆ। ਹੁਣ ਵੀ ਜਿਹੜੇ ਝੂਠੇ ਮੁਕਾਬਲੇ ਆ ਉਹ ਕਿਸੇ ਨਾ ਕਿਸੇ ਬਹਾਨੇ ਥੱਲੇ ਕਰੀ ਜਾਂਦੇ ਆ। ਵੇਖੋ, ਇਹਨਾਂ ਨੇ ਜਿਹੜਾ ਇੱਕ ਜਿੰਨੀ ਕੁ ਲੋੜ ਆ ਉਹਦੇ ਮੁਤਾਬਕ ਇਹ ਸਾਰੇ ਮੁਕਾਬਲੇ ਮੁਕੂਬਲੇ ਬਣਾਉਣਾ ਦਾ ਇਹਨਾਂ ਨੇ ਸਿਲਸਿਲਾ ਬੰਦ ਹੀ ਨਹੀਂ ਕੀਤਾ।
ਜੀ।
ਇਹ ਜਿਵੇਂ ਇਹ ਨਾਲੇ ਇਹ ਕਲੇਮ ਕਰਦੇ ਆ, ਦਾਅਵਾ ਕਰਦੇ ਆ ਇਸ ਗੱਲ ਦਾ ਵੀ ਬਾਨਵੇਂ ਤੋਂ ਬਾਅਦ ਇੱਥੇ ਸ਼ਾਂਤੀ ਆ ਗਈ, ਬੇਅੰਤ ਸਿੰਘ ਦੀ ਸਰਕਾਰ ਬਣ ਗਈ ਸੀ, ਉਦੋਂ ਬਾਅਦ ਸਰਕਾਰਾਂ ਬਾਦਲ ਦੀਆਂ ਬਣ ਗਈਆਂ, ਉਦੋਂ ਬਾਅਦ ਸਰਕਾਰਾਂ ਚੁਣੀਆਂ ਜਾਂਦੀਆਂ, ਇਲੈਕਸ਼ਨ ਸਿਸਟਮ ਹੈ।
ਜੀ।
ਦੂਜੇ ਜਿਵੇਂ ਦੂਜਿਆਂ ਦੂਜੇ ਸੂਬਿਆਂ ਦੇ ਵਿੱਚ ਜਿਸ ਤਰੀਕੇ ਦਾ ਸਾਰਾ ਅਮਨ ਸ਼ਾਂਤੀ ਹੈ ਤੇ ਸਾਰਾ ਚੋਣਾਂ ਹੁੰਦੀਆਂ ਤੇ ਸਾਰਾ ਸਹੀ ਕਿਸਮ ਦੀ ਜਮਹੂਰੀਅਤ ਹੈ ਜਿਹੜੀ ਬਹਾਲ ਹੋ ਗਈ, ਇੱਥੇ ਪੰਜਾਬ 'ਚ ਵੀ ਹੋ ਗਈ ਹੈ।
ਹੂੰ ਜੀ।
ਇਹ ਵਾਅਦਾ ਕਰਦੇ, ਦੂਜੇ ਪਾਸੇ ਇਸ ਤਰੀਕੇ ਨਾਲ ਹਮਲਾ ਕਰਦੇ ਜਿਵੇਂ ਕਿਤੇ ਵੱਡਾ ਖਤਰਾ ਇੱਥੇ ਸਿੱਖਾਂ ਤੋਂ ਹੋਵੇ ਇਸ ਕਿਸਮ ਦਾ, ਕਿਉਂਕਿ ਇਹਨਾਂ ਨੇ ਜਿਹੜੀ ਗੈਰ ਸਿੱਖ ਵੋਟਾਂ ਦੀ ਇੱਕ ਗੁੱਟਬੰਦੀ ਕਰਨੀ, ਆਪਦੇ ਪਿੱਛੇ ਲਾਉਣੇ ਆ ਤੇ ਉਹਨਾਂ ਨੂੰ ਡਰਾ ਕੇ ਰੱਖਣਾ।
ਜੀ
ਇਸ ਕਰਕੇ ਇਹ ਜਿਹੜੇ ਸਿੱਖਾਂ ਦੇ ਡਰ ਦਾ ਭੂਤ ਹੈ ਜਿਹੜਾ ਉਹ ਖੜਾ ਕਰਕੇ ਰੱਖਣਾ ਸਾਰਾ।
ਜੀ
ਤੇ ਇਹ ਇਹ ਜਿਵੇਂ ਮੁਸਲਮਾਨਾਂ ਦੇ ਡਰ ਦਾ ਵੀ ਰੱਖਦੇ ਆ ਜੀ।
ਜੀ
ਇਹ ਬੜੀ ਹੈਰਾਨੀ ਦੀ ਗੱਲ ਆ, ਐਡੀਆਂ ਵੱਡੀਆਂ ਵੱਡਾ ਸਮਾਜ ਹੋਵੇ, ਹਿੰਦੂ ਸਮਾਜ ਬਹੁਤ ਵੱਡਾ ਸਮਾਜ ਹੈ, ਉਸ ਨੂੰ ਚੰਦ ਕੁ ਛੋਟੀਆਂ ਜਿਹੀਆਂ ਘੱਟ ਗਿਣਤੀਆਂ ਦੇ ਕਮਿਊਨਿਟੀ ਵੱਲੋਂ ਖਤਰਾ ਹੋ ਜੇ ਤਾਂ ਹੈਰਾਨੀ ਵਾਲੀ ਗੱਲ ਹੈ।
ਜੀ ਬਿਲਕੁਲ। ਜੀ। ਜੀ।
ਇਹ ਤਾਂ ਸਵਾਲ ਤਾਂ ਇਹ ਹੈ ਵੀ ਤੁਸੀਂ ਉਹ ਇਹਨਾਂ ਨੂੰ ਇਹਨਾਂ ਨੂੰ ਟਾਰਗੇਟ ਬਣਾ ਕੇ, ਇਹਨਾਂ ਨੂੰ ਤੁਸੀਂ ਇਹਨਾਂ ਇਹਨਾਂ ਨੂੰ ਨਿਸ਼ਾਨਾ ਬਣਾ ਕੇ ਤੁਸੀਂ ਵੋਟਾਂ ਆਪਦੀਆਂ ਪੱਕੀਆਂ ਕਰਦੇ ਹੋ ਦੂਜੇ ਪਾਸੇ।
ਜੀ।
ਇਸ ਕਰਕੇ ਮਾੜੀ ਕਿਸਮ ਦੀ ਪੋਲੀਟਿਕਸ ਹੈ ਇਹ, ਤੇ ਇਹਦੇ ਨਾਲ ਜ਼ਿਆਦਾ ਨੁਕਸਾਨ ਹੁੰਦਾ।
ਜੀ
ਪਹਿਲੀ ਗੱਲ ਤਾਂ ਜਿਹੜੇ ਜਿਹੜੇ ਉੱਤੇ ਅਟੈਕ ਹੁੰਦਾ, ਜਿਨ੍ਹਾਂ ਦੇ ਉਹਨਾਂ ਦੇ ਪਰਿਵਾਰ ਜਾਂ ਦੇ ਬੱਚੇ ਮਾਰੇ ਜਾਂਦੇ, ਉਹਨਾਂ ਨੂੰ ਪਤਾ ਲੱਗਦਾ।
ਜੀ।
ਤੇ ਦੂਜੇ ਪਾਸੇ ਹੁੰਦਾ ਵੀ ਇਹਨਾਂ ਸ਼ਾਂਤੀ ਤਾਂ ਕਦੇ ਆਉਂਦੀ ਨਹੀਂ।
ਜੀ।
ਤੇ ਇਸ ਕਰਕੇ ਗਲਤ ਗੱਲ ਹੈ ਸਾਰੀ। ਤੇ ਨਾਲੇ ਪੁਲਿਸ ਪੁਲਿਸ ਕੌਣ ਹੁੰਦੀ ਹੈ? ਪੁਲਿਸ ਦੇ ਇੱਕ ਡੀਜੀਪੀ ਇਸ ਕਿਸਮ ਦੇ ਬਿਆਨ ਦੇਈ ਜਾਂਦਾ, ਕਿਉਂ ਨਹੀਂ ਇੱਥੇ ਜਦੋਂ ਚੁਣੀ ਹੋਈ ਸਰਕਾਰ ਹੈ, ਹੋਮ ਮਿਨਿਸਟਰ ਬਿਆਨ ਦੇਵੇ, ਚੀਫ ਮਿਨਿਸਟਰ ਬਿਆਨ ਦੇਵੇ।
ਜੀ ਬਿਲਕੁਲ।
ਹਾਂ, ਇਸ ਕਰਕੇ ਗਲਤ ਹੋ ਰਿਹਾ ਸਾਰਾ ਕੁਛ।
ਸਿੱਧੂ ਸਾਹਿਬ, ਅੰਤ ਵਿੱਚ ਤੁਸੀਂ ਨੌਜਵਾਨਾਂ ਨੂੰ ਕੀ ਕਹੋਗੇ ਕਿ ਇਸ ਮਿਸ਼ਨ ਤੋਂ ਕੋਈ ਡਰਨ ਦੀ ਲੋੜ ਹੈ ਜਾਂ ਚੁੱਪ ਰਹਿਣ ਦੀ ਜਾਂ ਸਵਾਲ ਪੁੱਛਣ?
ਦੇਖੋ, ਡਰਨ ਤਾਂ ਡਰਨ ਤੋਂ ਤਾਂ ਹਮੇਸ਼ਾ ਪੁਲਿਸ ਤੋਂ ਇੱਥੇ ਸਾਨੂੰ ਵੱਡਾ ਡਰ ਪਾਇਆ ਗਿਆ ਚਾਲੀ ਸਾਲਾਂ ਦਾ।
ਜੀ।
ਤੇ ਇਸ ਕਰਕੇ ਉਹ ਡਰ ਤਾਂ ਸਾਡੇ ਤੇ ਪੱਕਾ, ਤੇ ਡਰ ਮੇਰੇ ਕਹਿਣ ਨਾਲ ਕੋਈ ਡਰ ਡਰਨੋਂ ਨਹੀਂ ਹਟਣਾ, ਤੇ ਡਰ ਤਾਂ ਰਹਿਣਾ ਹੀ ਰਹਿਣਾ, ਹਰ ਇੱਕ ਨੂੰ ਡਰ ਹੈ।
ਜੀ।
ਇਸ ਡਰ ਦੇ ਮਾਰੇ ਤਾਂ ਬਹੁਤ ਨੌਜਵਾਨ ਬਾਹਰ ਚਲੇ ਗਏ ਬੜੇ ਬਾਹਰ ਤੱਕ ਬੈਠੇ ਆ।
ਜੀ।
ਬਸ ਇਹ ਮਿਨੋਰਿਟੀ ਲਈ, ਘੱਟ ਗਿਣਤੀ ਲਈ ਡਰ ਹਰ ਕਿਸਮ ਦਾ ਹੁੰਦਾ ਹੈ। ਵੱਡਾ ਡਰ ਪੁਲਿਸ ਦਾ ਇੱਥੋਂ ਲਾ ਕੇ।
ਜੀ।
ਸਵਾਲ ਹੈ ਵੀ ਸਾਡੇ ਸਿਆਸਤਦਾਨਾਂ ਨੂੰ, ਕਮ ਸੇ ਕਮ ਸਾਡੇ ਸ਼੍ਰੋਮਣੀ ਕਮੇਟੀ ਨੂੰ, ਸਿੱਖ ਜਥੇਬੰਦੀਆਂ ਨੂੰ ਇਹਦੇ ਉੱਤੇ ਕੋਈ ਨਾ ਕੋਈ ਰਣਨੀਤੀ ਬਣਾ ਕੇ ਇਹਦਾ ਮੁਕਾਬਲਾ ਕਰਨਾ ਚਾਹੀਦਾ। ਇਹ ਜਿਹੜਾ ਇੱਕ ਮਾੜਾ ਜਿਹਾ ਇੱਕ ਸਾਈਕਲ ਚੱਲ ਗਿਆ ਕਿ ਨਾ, ਘਟੀਆ ਜਿਹਾ ਕਿਸਮ ਦਾ ਸਾਈਕਲ ਹੈ ਵੀ ਇਹਦੇ ਇਹ ਚਲਾਉਂਦੇ ਆ ਤੇ ਇਹਦੇ ਤੋਂ ਸਿਆਸੀ ਫਾਇਦੇ ਲੈਂਦੇ ਆ, ਉਸ ਨੂੰ ਤੋੜਨਾ ਚਾਹੀਦਾ ਤੇ ਇਸ ਕਰਕੇ ਇਸ ਕਰਕੇ ਜਿਹੜੀ ਗੱਲ ਨਾ ਹੋਵੇ ਉਹ ਨਹੀਂ ਹੋਣ ਦੇਣੀ ਚਾਹੀਦੀ।
ਜੀ। ਜੀ। ਜੀ।
ਤੇ ਇਹ ਕਿਸੇ ਏਜੰਟ ਤੋਂ ਵੱਡੇ ਵੱਡੇ ਨਾਅਰੇ ਨੂਰੇ ਨਹੀਂ ਲੱਗਣ ਦੇਣੇ ਚਾਹੀਦੇ। ਸਿੱਖਾਂ ਨੂੰ ਬਚਣਾ, ਇਸ ਗੱਲ ਤੋਂ ਬਚਣਾ ਚਾਹੀਦਾ ਤੇ ਬਚਾਇਆ ਬਚਾ ਰੱਖਣਾ ਚਾਹੀਦਾ। ਸਿਆਸਤ ਹੈ ਜਿਹੜੀ ਉਹ ਉਹ ਵੱਡੇ ਨਾਅਰਿਆਂ ਦੇ ਸਿਰ ਤੇ ਨਹੀਂ ਹੁੰਦੀ, ਤੇ ਸਾਨੂੰ ਸਮਝਣਾ ਪੈਂਦਾ ਵੀ ਇਹ ਸਾਰਾ ਹਾਲਾਤ ਕੀ ਹੈ, ਸਾਨੂੰ ਵਰਤਿਆ ਤਾਂ ਨਹੀਂ ਜਾਂਦਾ। ਤੇ ਅਸੀਂ ਇਸ ਗੱਲ ਦੀ ਜਿੰਨਾ ਚਿਰ ਧਿਆਨ ਨਾ ਸਾਡੇ ਲੀਡਰ ਰੱਖਣਗੇ, ਨਾ ਸਾਡੇ ਸਿਆਸੀ ਅਦਾਰੇ ਰੱਖਣਗੇ, ਸਾਡੀਆਂ ਜਥੇਬੰਦੀਆਂ ਰੱਖਣ, ਓਨਾ ਚਿਰ ਸਾਡੇ ਨੌਜਵਾਨ ਵਿਚਾਰੇ ਬੇਕਸੂਰ ਨੌਜਵਾਨਾਂ ਉਹ ਨਿਸ਼ਾਨਾ ਬਣਦੇ ਰਹਿਣਗੇ।
ਜੀ।
ਤੇ ਇਸ ਕਰਕੇ ਬਹੁਤ ਗਲਤ ਗੱਲ ਹੈ ਇਸ ਕਿਸਮ ਦਾ ਜਿਹੜਾ ਇਸ ਕਿਸਮ ਦਾ ਜਿਹੜਾ ਅਮਲ ਹੈ ਸਰਕਾਰ ਦਾ, ਪੁਲਿਸ ਦਾ ਅਮਲ ਹੈ, ਉਹ ਉਹ ਉਸ ਦਾ ਉਹਦਾ ਉਹਦਾ ਵਿਰੋਧ ਕਰਨਾ ਚਾਹੀਦਾ।
ਜੀ।
ਵਿਰੋਧ ਕਰਨ ਦੇ ਨਾਲ ਨਾਲ ਇਹ ਵੀ ਹੋਣਾ ਚਾਹੀਦਾ ਵੀ ਤੁਸੀਂ ਤੁਸੀਂ ਇਸ ਤੋਂ ਸਵਾਲ ਪੁੱਛੋ ਵੀ ਸਰਕਾਰਾਂ ਕਰ ਕੀ ਰਹੀਆਂ।
ਜੀ।
ਤੇ ਇਸ ਕਰਕੇ ਸਾਡੇ ਸਿੱਖ ਜਥੇਬੰਦੀਆਂ ਨੂੰ ਤੌਰ ਤਰੀਕੇ ਆਪਦੇ ਬਦਲਣਾ ਪੈਣਗੇ।
ਜੀ। ਸੋ ਧੰਨਵਾਦ ਜੀ, ਇਹ ਸਨ ਜਸਪਾਲ ਸਿੰਘ ਸਿੱਧੂ ਜੀ, ਜਿਨ੍ਹਾਂ ਨੇ ਆਪਣਾ ਵਿਸ਼ੇਸ਼ ਸਮਾਂ ਸਾਨੂੰ ਦਿੱਤਾ। ਕਮੈਂਟਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।